ਮਾਨਜੋਗ ਸਪੀਕਰ ਸਾਹਿਬ ਉਦਾਂ ਦੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆ ਹੋਰ ਦੇ ਟਾਈਮ ਤੇ ਹੀ ਆ ਜਿਹੜੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜ਼ਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਬੀਬੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜ਼ੀਰੋ ਆਰ ਚ ਅਲੱਗ ਕਿਦੀ ਸਮਝਿਆ ਰੱਖਣਗੇ ਤੁਹੇ ਇੱਧਰ ਨਹੀਂ ਜੇ ਟਾਈਮ ਦਿੰਦੇ ਇੱਧਰ ਸਾਰੇ ਬੁਲਾ ਦਿੰਦੀ ਜੀ। ਆ ਮਰਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ। ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌ ਸੱਛਰਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ। ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ। ਮੈਂ ਇੱਕ ਗੱਲ ਤੁਹਾਨੂੰ ਦੱਸੀ ਬੈਠੋ ਤੁਸੀਂ ਪਰੋਣ। ਦੱਸਦੇ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ। ਵੇਲੂ ਪੈਸਟਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਈਫ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਮੈਂ ਤੁਹਾਨੂੰ ਨਾ ਦੋ ਤਿੰਨ ਦਾ ਮਿਲਿਆ ਹੋਈਆਂ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਮਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ ਤੁਸੀਂ ਸੋਹਣੇ ਬੜੇ ਉਹ ਸੋਹਣੇ ਦੀ ਤੁਸੀਂ ਪਲੋਸ ਲੈਂਦੀ ਹੁਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਨਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਇਟ ਸੇ ਐਂਡ ਟ੍ਰੈਜ਼ਰੀ ਇਜ਼ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜਾਦਾ ਇੰਪੋਰਟੈਂਟ ਹੈ ਤੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼ ਇਹ ਸਪੀਕਰ ਸਾਹਿਬ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ ਮੈਂ ਇਹ ਨਹੀਂ ਕਹਾਂ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ ਟਾਈਮ ਦਿਓ ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ ਵਾਕ ਆਊਟ ਕਰਕੇ ਚੱਲ ਗਏ ਜਦੋਂ 0R ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨੂੰ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ ਜਿਹੜੇ ਬੈਠ ਕੇ ਗਵਰਨਰ ਅਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੋਦੇ ਉਹਨਾਂ ਨੂੰ ਟਾਈਮ ਵਾਧ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕੋਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ ਨੇ ਇਹ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0 ਆਰ ਚ ਸਾਨੂੰ ਦੇ ਦਿਓਗੇ ਟਾਈਮ ਉਹ ਫੇਰ ਬੈਠੋ ਯਾਰ ਜੋ ਸਾਡਾ ਟਾਈਮ ਪੰਦਾ ਇੱਧਰ ਬੈਠੇ ਨਾ 93 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਪੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾ ਜੀ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਿਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਇਸ਼ਾਨ ਕੁਮਾਰ ਦੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਵਾਬ ਪੜ੍ਹਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ